ਦੋਸਤੋ, Motorola company ਨੇ ਮਾਰਕੀਟ ਦੇ ਵਿੱਚ ਆਪਣੇ ਫੋਨਾਂ ਦੇ ਰਾਹੀਂ ਜਿਹੜਾ ਦਬਦਬਾ ਨਾ ਉਹ ਬਣਾਇਆ ਹੋਇਆ। ਚੰਗੇ ਚੰਗੇ ਫੋਨ ਜਿਹੜੀ ਆ Motorola company launch ਕਰ ਰਹੀ ਆ। ਪਿਛਲੇ ਸਾਲ Motorola ਦਾ ਇੱਕ ਫੋਨ ਆਇਆ ਸੀ, Motorola Edge 50 Pro, ਕਾਫੀ ਵਧੀਆ ਫੋਨ ਸੀ। ਇਸ ਤੋਂ ਉੱਪਰ ਮਾਡਲ ਜਿਹੜਾ ਆ Motorola ਨੇ ਕੱਲ ਦਾ ਲਾਂਚ ਕੀਤਾ ਆ, Motorola Edge 60 Pro। ਕਾਫੀ ਕੁਝ ਜਿਹੜਾ ਆ ਚੇਂਜ ਕੀਤਾ ਹੋਇਆ। ਪਹਿਲਾਂ ਆਪਾਂ ਚੇਂਜ ਦੀ ਗੱਲ ਕਰਦੇ ਹਾਂ ਕਿ ਪਿਛਲੇ ਸਾਲ ਦੇ ਮੁਕਾਬਲੇ ਕੀ ਕੀ ਚੇਂਜਸ ਕੀਤੀਆਂ ਨੇ, ਫਿਰ ਆਪਾਂ ਇਸ ਫੋਨ ਦੀ ਸਪੈਸੀਫਿਕੇਸ਼ਨਾਂ ਦੀ ਗੱਲ ਕਰਾਂਗੇ ਵੀ ਕੀ ਕੀ ਖਾਸ ਹੈ ਇਸ ਫੋਨ ਦੇ ਵਿੱਚ। ਪਿਛਲੇ ਮਾਡਲ ਦੇ ਵਿੱਚ ਜਿਹੜਾ ਪ੍ਰੋਸੈਸਰ ਸੀ ਉਹ Snapdragon 7s Gen 3 processor ਸੀ। ਇਸ ਵਾਰੀ MediaTek Dimensity ਦਾ 8350 Extreme chip ਜਿਹੜੀ ਆ ਉਹ ਯੂਜ਼ ਕੀਤੀ ਆ, ਕਾਫੀ ਪਾਵਰਫੁਲ ਚਿਪ ਆ। ਕੈਮਰੇ ਦੀ ਗੱਲ ਕਰੀਏ ਤਾਂ Edge 50 Pro ਦੇ ਵਿੱਚ ਅਲਟਰਾ ਵਾਈਡ ਐਂਗਲ ਜਿਹੜਾ ਕੈਮਰਾ ਸੀ ਉਹ 13 ਮੈਗਾਪਿਕਸਲ ਦਾ ਸੀ, ਪਰ ਇਸ ਵਾਰੀ ਜਿਹੜਾ ਅਲਟਰਾ ਵਾਈਡ ਐਂਗਲ ਕੈਮਰਾ ਆ ਉਹ 50 ਮੈਗਾਪਿਕਸਲ ਦਾ ਆ। ਇਸ ਫੋਨ ਦੇ ਵਿੱਚ ਤੁਹਾਨੂੰ IP69 ਦੀ ਰੇਟਿੰਗ ਮਿਲੇਗੀ, ਉਹ ਆਪਾਂ ਅੱਗੇ ਗੱਲ ਕਰਾਂਗੇ। ਪਰ ਇੱਕ ਚੀਜ਼ ਜਿਹੜੀ ਇਹਨਾਂ ਨੇ ਘਟਾ ਦਿੱਤੀ ਆ, ਪਿਛਲੇ ਫੋਨ ਦੇ ਵਿੱਚ Motorola Edge 50 Pro ਦੇ ਵਿੱਚ ਤੁਹਾਨੂੰ 120 ਵਾਟ ਦੀ ਫਾਸਟ ਚਾਰਜਿੰਗ ਮਿਲਦੀ ਸੀ, ਪਰ ਉਹ ਘਟਾ ਕੇ ਇਸ ਵਾਰੀ ਇਹਨਾਂ ਨੇ ਜਿਹੜੀ ਆ 90 ਵਾਟ ਦੀ ਫਾਸਟ ਚਾਰਜਿੰਗ ਕਰ ਦਿੱਤੀ ਹੈ। ਔਰ ਨਾਲ ਦੀ ਨਾਲ ਜਿਹੜੀ ਵਾਇਰਲੈਸ ਚਾਰਜਿੰਗ ਸੀ ਉਹ ਪਿਛਲੇ ਫੋਨ ਦੇ ਵਿੱਚ ਤੁਹਾਨੂੰ Motorola Edge 50 Pro ਦੇ ਵਿੱਚ ਤੁਹਾਨੂੰ 50 ਵਾਟ ਦੀ ਮਿਲਦੀ ਸੀ, ਪਰ ਇਸ ਵਾਰੀ ਜਿਹੜੀ ਆ ਇਹਨਾਂ ਨੇ ਘਟਾ ਕੇ ਉਹ 15 ਵਾਟ ਦੀ ਕਰ ਦਿੱਤੀ ਹੈ। ਹੁਣ ਇਸ ਫੋਨ ਦੀਆਂ ਜਿਹੜੀਆਂ ਬਾਕੀ ਸਪੈਸੀਫਿਕੇਸ਼ਨਾਂ ਨੇ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਜੇਕਰ ਆਪਾਂ ਡਿਸਪਲੇ ਦੀ ਗੱਲ ਕਰੀਏ ਤਾਂ 6.7 ਇੰਚ ਦੀ ਸੁਪਰ HD display ਆ, ਕੁਆਡ ਕਰਵਡ POLED display ਆ, ਮਤਲਬ ਚਾਰੇ ਨੁੱਕਰਾਂ ਜਿਹੜੀਆਂ ਦੀਆਂ ਕਰਵ ਨੇ, ਫੋਨ ਤੁਹਾਨੂੰ ਫੜਨ ਦੇ ਵਿੱਚ ਬਹੁਤ ਇਹਦੀ ਸੌਖ ਰਹੇਗੀ। 120 ਹਰਟਜ਼ ਦੀ ਰਿਫਰੈਸ਼ ਰੇਟ ਆ, Corning Gorilla Glass 7i the protection ਤੁਹਾਨੂੰ ਇਸ ਫੋਨ ਦੇ ਵਿੱਚ ਮਿਲਦੀ ਹੈ। ਜੇਕਰ ਬ੍ਰਾਈਟਨੈਸ ਦੀ ਗੱਲ ਕਰੀਏ ਤਾਂ ਪੀਕ ਬ੍ਰਾਈਟਨੈਸ ਜਿਹੜੀ ਆ 4500 ਨਿਟਸ ਤੱਕ ਜਾਂਦੀ ਹੈ। ਪ੍ਰੋਸੈਸਰ ਦੀ ਗੱਲ ਕਰੀਏ, ਪਿਛਲੇ ਮਾਡਲ ਦੇ ਨਾਲੋਂ ਇਸ ਵਾਰੀ ਜਿਹੜਾ ਪ੍ਰੋਸੈਸਰ ਆ ਉਹ ਕਾਫੀ ਵਧੀਆ ਯੂਜ਼ ਕੀਤਾ ਗਿਆ, ਪਾਵਰਫੁਲ ਯੂਜ਼ ਕੀਤਾ ਗਿਆ। MediaTek Dimensity 8350 Extreme chip ਜਿਹੜੀ ਹੈ ਯੂਜ਼ ਕੀਤੀ ਗਈ ਹੈ। ਜੇਕਰ ਆਪਾਂ GPU ਦੀ ਗੱਲ ਕਰੀਏ, ਗ੍ਰਾਫਿਕ ਪ੍ਰੋਸੈਸਿੰਗ ਯੂਨਿਟ, ਤਾਂ ਮਾਲੀ G615 MC6 GPU ਜਿਹੜਾ ਹੈ ਇਸ ਵਿੱਚ ਯੂਜ਼ ਕੀਤਾ ਗਿਆ। ਮੈਮਰੀ ਦੀ ਗੱਲ ਕਰੀਏ ਤਾਂ ਦੋ ਵੇਰੀਐਂਟ ਦੇ ਵਿੱਚ ਫੋਨ ਆਉਂਦੇ ਆ, 8 GB RAM ਦੇ ਨਾਲ ਤੇ 12 GB RAM ਦੇ ਨਾਲ। 256 GB memory ਜਿਹੜੀ ਆ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। RAM ਦੀ ਗੱਲ ਕਰੀਏ ਤਾਂ LPDDR5X RAM ਜਿਹੜੀ ਆ ਤੁਹਾਨੂੰ ਇਸ ਵਿੱਚ ਮਿਲੇਗੀ, ਔਰ ਅਗਰ ਆਪਾਂ ਸੈਕੰਡਰੀ ਮੈਮਰੀ ਦੀ ਗੱਲ ਕਰੀਏ ਤਾਂ ਉਹ ਜਿਹੜੀ ਆ UFS 4.0 storage ਨੂੰ ਸਪੋਰਟ ਕਰਦੀ ਹੈ। ਕੈਮਰੇ ਇਸ ਫੋਨ ਦੇ ਜਿਹੜੇ ਆ ਕਾਫੀ ਵਧੀਆ ਨੇ। ਜੇਕਰ ਆਪਾਂ ਬੈਕ ਕੈਮਰੇਸ ਦੀ ਗੱਲ ਕਰੀਏ ਤਾਂ 50 ਮੈਗਾਪਿਕਸਲ ਦਾ OIS main camera ਮਿਲੇਗਾ, 50 ਮੈਗਾਪਿਕਸਲ ਦਾ ਹੀ ਅਲਟਰਾ ਵਾਈਡ ਐਂਗਲ ਕੈਮਰਾ ਮਿਲੇਗਾ, 10 ਮੈਗਾਪਿਕਸਲ ਦਾ ਤੁਹਾਨੂੰ ਟੈਲੀਫੋਟੋ ਸੈਂਸਰ ਕੈਮਰਾ ਜਿਹੜਾ ਇਹਦੇ ਵਿੱਚ ਦੇਖਣ ਨੂੰ ਮਿਲੇਗਾ। ਜੇਕਰ ਫਰੰਟ ਕੈਮਰੇ ਦੀ ਗੱਲ ਕਰੀਏ ਤਾਂ 50 ਮੈਗਾਪਿਕਸਲ ਦਾ ਹੀ ਤੁਹਾਨੂੰ ਜਿਹੜਾ ਆ ਫਰੰਟ ਕੈਮਰਾ ਮਿਲੇਗਾ। ਆਪਰੇਟਿੰਗ ਸਿਸਟਮ ਦੀ ਗੱਲ ਕਰੀਏ ਤਾਂ ਹਰ ਜਿਹੜਾ ਨਵਾਂ ਫੋਨ ਆ ਰਿਹਾ ਉਹਦੇ ਵਿੱਚ ਤੁਹਾਨੂੰ Android 15 ਹੀ ਮਿਲਿਆ, ਸੇਮ ਇਸ ਫੋਨ ਦੇ ਵਿੱਚ ਵੀ Android 15 ਮਿਲੇਗਾ। 3 ਸਾਲ ਦੇ ਤੁਹਾਨੂੰ ਆਪਰੇਟਿੰਗ ਸਿਸਟਮ ਦੇ ਅਪਡੇਟ ਮਿਲ ਜਾਣਗੇ ਤੇ 4 ਸਾਲ ਦੇ ਸਿਕਿਉਰਿਟੀ ਅਪਡੇਟਸ ਜਿਹੜੇ ਆ ਤੁਹਾਨੂੰ ਇਸ ਫੋਨ ਦੇ ਵਿੱਚ ਮਿਲਣਗੇ। ਬੈਟਰੀ ਇਸ ਵਾਰੀ ਇਹਨਾਂ ਨੇ ਕਾਫੀ ਇੰਪਰੂਵ ਕੀਤੀ ਹੈ, 6000 mAh ਦੀ ਬੈਟਰੀ ਆ, 90 ਵਾਟ ਦੀ ਸੁਪਰ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ, 15 ਵਾਟ ਦੀ ਵਾਇਰਲੈਸ ਚਾਰਜਿੰਗ ਨੂੰ ਸਪੋਰਟ ਕਰਦਾ ਆ ਔਰ 5 ਵਾਟ ਦੀ ਤੁਹਾਨੂੰ ਰਿਵਰਸ ਚਾਰਜਿੰਗ ਜਿਹੜੀ ਹੈ ਇਸ ਫੋਨ ਦੇ ਵਿੱਚ ਮਿਲ ਜਾਵੇਗੀ। IP69 ਦੀ ਰੇਟਿੰਗ ਹੈ, ਮਤਲਬ ਮਿੱਟੀ ਘੱਟੇ ਤੇ ਪਾਣੀ ਤੋਂ ਪੂਰੀ ਤਰ੍ਹਾਂ ਇਸ ਫੋਨ ਦਾ ਬਚਾਅ ਰਹੇਗਾ। ਔਰ ਨਾਲ ਦੀ ਨਾਲ ਮਿਲਟਰੀ ਸਟੈਂਡਰਡ 810H certified ਆ, ਮਤਲਬ ਕਿ ਐਕਸਟ੍ਰੀਮ ਕੰਡੀਸ਼ਨ ਦੇ ਵਿੱਚ ਵੀ ਇਹ ਫੋਨ ਜਿਹੜਾ ਸਰਵਾਈਵ ਕਰਦਾ, ਜਿਵੇਂ ਕਿ ਹਿਊਮਿਡਿਟੀ ਬਹੁਤ ਹੋ ਗਈ, ਹਾਈ ਐਲਟੀਟਿਊਡ ਤੇ ਚਲੇ ਜਾਂਦੇ ਹੋ, ਐਕਸਟ੍ਰੀਮ ਟੈਂਪਰੇਚਰ ਹੋ ਗਿਆ, ਹੋਰ ਦੀ ਹੋਰ ਮੰਨ ਲਓ ਕਿ ਫੋਨ ਤੁਹਾਡਾ 1.5 ਮੀਟਰ ਦੇ ਉਚਾਈ ਤੋਂ ਵੀ ਡਿੱਗਦਾ ਆ, ਮਤਲਬ ਲਗਭਗ 5, 5.5 ਫੁੱਟ ਦੀ ਉਚਾਈ ਤੋਂ ਵੀ ਫੋਨ ਡਿੱਗਦਾ ਆ, ਤਾਂ ਵੀ ਜਿਹੜਾ ਫੋਨ ਤੁਹਾਡਾ ਇਹ ਸਰਵਾਈਵ ਕਰੇਗਾ। ਸੈਂਸਰਸ ਦੀ ਗੱਲ ਕਰੀਏ ਤਾਂ ਇਨ ਡਿਸਪਲੇ ਫਿੰਗਰਪ੍ਰਿੰਟ ਸੈਂਸਰ ਜਿਹੜੇ ਤੁਹਾਨੂੰ ਮਿਲਣਗੇ, ਐਕੁਆ ਟੱਚ ਜਿਹੜਾ ਇਸ ਫੋਨ ਦੇ ਵਿੱਚ ਮਿਲ ਜਾਏਗਾ, dual speakers with Dolby Atmos ਜਿਹੜੇ ਫੀਚਰ ਆ ਤੁਹਾਨੂੰ ਇਸ ਫੋਨ ਦੇ ਵਿੱਚ ਮਿਲਣਗੇ। ਕਲਰਸ ਦੀ ਗੱਲ ਕਰੀਏ ਤਾਂ ਤਿੰਨ ਕਲਰਾਂ ਦੇ ਵਿੱਚ ਇਹ ਫੋਨ ਤੁਹਾਨੂੰ ਮਿਲ ਜਾਏਗਾ, ਡੈਜ਼ਲਿੰਗ ਬਲੂ, ਸਪਾਰਕਲਿੰਗ ਗ੍ਰੇ ਤੇ ਸ਼ੈਡੋ ਕਲਰਸ ਦੇ ਵਿੱਚ। ਔਰ ਨਾਲ ਦੀ ਨਾਲ ਜੇਕਰ ਆਪਾਂ AI ਦੀ ਗੱਲ ਕਰੀਏ ਤਾਂ ਮੋਟੋ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸ ਤੁਹਾਨੂੰ ਇਸ ਵਿੱਚ ਜਿਹੜੇ ਆ ਫੀਚਰ ਜਿਹੜੇ ਕਾਫੀ ਮਿਲਣਗੇ। ਔਰ ਜੇਕਰ ਇਸ ਦੇ ਫੋਨਾਂ ਦੇ ਰੇਟ ਦੀ ਗੱਲ ਕਰੀਏ ਤਾਂ 8 GB RAM, 256 GB memory ਦੇ ਨਾਲ ਇਹ ਫੋਨ ਤੁਹਾਨੂੰ ਜਿਹੜਾ ਆ 29,999 ਰੁਪਏ ਦਾ ਮਿਲੇਗਾ, ਮਤਲਬ 30,000 ਰੁਪਏ ਦਾ ਮਿਲੇਗਾ। ਜੇਕਰ ਤੁਸੀਂ 12 GB 256 GB memory ਦੇ ਨਾਲ ਇਹ ਫੋਨ ਲਓਗੇ ਤਾਂ ਤੁਹਾਨੂੰ ਜਿਹੜਾ ਇਹ ਫੋਨ ਆ ਇਹ 34,000 ਰੁਪਏ ਦਾ ਮਿਲੇਗਾ। ਫਲਿੱਪਕਾਰਟ ਤੇ ਇਹਦੀ ਸੇਲ ਜਿਹੜੀ ਆ 7 ਮਈ ਤੋਂ ਸ਼ੁਰੂ ਹੋ ਜਾਣੀ, ਤੁਸੀਂ ਉੱਥੋਂ ਫੋਨ ਜਿਹੜਾ ਲੈ ਸਕਦੇ ਹੋ। ਮਿਡ ਰੇਂਜ ਦੇ ਵਿੱਚ ਫੋਨ ਚੰਗਾ ਆ, ਪ੍ਰੋਸੈਸਰ ਵਾਈਜ਼, ਕੈਮਰੇ ਵਾਈਜ਼ ਸਾਰਾ ਕੁਝ ਜਿਹੜਾ ਆ ਵਧੀਆ ਆ। ਜੇਕਰ ਤੁਹਾਨੂੰ ਇਦਾਂ ਦੀ ਟੈਕ ਰਿਲੇਟਡ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਇਸ ਚੈਨਲ ਨੂੰ ਜਰੂਰ ਫੋਲੋ ਕਰਿਓ। ਮਿਲਦੇ ਹਾਂ ਕੱਲ ਇੱਕ ਨਵੀਂ ਹੋਰ ਟੈਕ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।